ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਸਾਡੇ ਪਿੰਡ ਕੋਟਲੀ ਕਲਾਂ ਦਾ ਸਕੂਲ ਦਾ ਰਸਤਾ ਹੈ। ਇੱਥੋਂ ਦੀ ਪਸ਼ੂ ਨਹਿਰ ਤੇ ਲੈ ਕੇ ਵੀ ਜਾਏ ਜਾਂਦੇ ਆ ਤੇ ਇੱਥੋਂ ਦੀ ਹੀ ਵਾਪਸ ਲਿਆਏ ਜਾਂਦੇ ਆ। ਜਦੋਂ ਛੁੱਟੀ ਹੁੰਦੀ ਹੈ, ਉਸ ਟਾਈਮ ਤੇ ਘਰ ਨੂੰ ਵਾਪਸ ਆਉਂਦੇ ਆ ਪਸ਼ੂ, ਤੇ ਜਦੋਂ ਸਕੂਲ ਲੱਗਦਾ ਹੈ, ਉਸ ਟਾਈਮ ਤੇ ਇੱਥੇ ਪਸ਼ੂ ਨਹਿਰ ਤੇ ਲੈ ਕੇ ਜਾਏ ਜਾਂਦੇ ਨਵ੍ਹਾਉਣ ਵਾਸਤੇ। ਤੇ ਬੇਨਤੀ ਆ ਵੀ ਉਸ ਟਾਈਮ ਤੇ ਘੱਟ ਤੋਂ ਘੱਟ ਉਸ ਟਾਈਮ ਤੇ ਤਾਂ ਨਾ ਪਸ਼ੂ ਇੱਥੋਂ ਦੀ ਲਿਆਏ ਜਾਣ। ਮੈਂ ਬਹੁਤ ਵਾਰ ਪਹਿਲਾਂ ਹੀ ਬੇਨਤੀ ਕਰ ਚੁੱਕਾ ਤੇ ਹੁਣ ਵੀ ਇਹੀ ਬੇਨਤੀ ਕਰਦਾ ਵੀ ਇੰਨੀ ਕੁ ਬੇਨਤੀ ਤਾਂ ਪ੍ਰਵਾਨ ਜ਼ਰੂਰ ਕਰਿਓ ਪਿੰਡ ਵਾਲਿਆਂ ਨੂੰ। ਤੇ ਬਾਕੀ ਇੱਕ ਵਾਰ ਤਾਂ ਮੇਰੇ ਬੱਚੇ ਦੇ ਨਾਲ ਹਾਦਸਾ ਹੋ ਚੁੱਕਿਆ, ਉਹਦੇ ਤੇ ਘੱਟ ਤੋਂ ਘੱਟ ਮੇਰਾ 40-50 ਰੁਪਏ ਖਰਚਾ ਆ ਗਿਆ ਸੀ। ਤੇ ਚਲੋ ਬੱਚਾ ਬਚ ਰਿਹਾ, ਬਚਤ ਰਹਿ ਗਈ। ਤੇ ਹੁਣ ਮੈਨੂੰ ਇਹ ਡਰ ਆ ਵੀ ਕਿਸੇ ਹੋਰ ਦੇ ਬੱਚੇ ਦੇ ਨਾਲ ਕੋਈ ਹਾਦਸਾ ਨਾ ਹੋ ਜੇ। ਮੈਂ ਇਸ ਕਰਕੇ ਬੇਨਤੀ ਕਰ ਰਿਹਾ, ਪਰ ਲੋਕ ਸਮਝ ਨਹੀਂ ਰਹੇ। ਤੇ ਮਾਸਟਰਾਂ ਨੂੰ ਵੀ ਬੇਨਤੀ ਕੀਤੀ ਸੀ, ਮਾਸਟਰਾਂ ਨੇ ਸਕੂਲ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ, ਫਿਰ ਵੀ ਲੋਕ ਜਿਹੜੇ ਇਸ ਗੱਲ ਨੂੰ ਨਹੀਂ ਸਮਝ ਰਹੇ। ਤੇ ਇੱਥੇ ਅਕਸਰ ਨਾ ਸਾਡੇ ਗਰੀਬ ਘਰਾਂ ਦੇ ਬੱਚੇ ਹੀ ਪੜ੍ਹਦੇ ਨੇ, ਕਿਉਂਕਿ ਜਿਹੜੇ ਵੱਡੇ ਘਰ ਆ ਉਹ ਤਾਂ ਅਕੈਡਮੀਆਂ ਦੇ ਵਿੱਚ ਜਾਂ ਵੱਡੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਭਰਤੀ ਕਰਾ ਲੈਂਦੇ ਨੇ। ਬਾਈ, ਆਪਣੇ ਵਿਚਾਰ ਨਾ ਜ਼ਰੂਰ ਇਸ ਵੀਡੀਓ ਦੇ ਕਮੈਂਟਾਂ ਦੇ ਵਿੱਚ, ਬਾਕਸ ਦੇ ਵਿੱਚ ਦਿਓ, ਤਾਂ ਕਿ ਜਿਹੜੇ ਭਰਾ ਇੱਥੋਂ ਦੀ ਪਸ਼ੂ ਲੈ ਕੇ ਜਾਂਦੇ ਉਹਨਾਂ ਨੂੰ ਥੋੜ੍ਹੀ ਮੋਟੀ ਸਮਝ ਆਵੇ। ਤੇ ਬਾਕੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਜਿਹੜੇ ਭਰਾ ਵੀਡੀਓ ਦੇਖੋਗੇ, ਸਾਰਿਆਂ ਦਾ ਹੀ ਧੰਨਵਾਦ।